ਸਤਿ ਸ੍ਰੀ ਅਕਾਲ, ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA। POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਦੋਸਤੋ, ਸਾਉਣ ਦਾ ਮਹੀਨਾ ਹੋਵੇ ਤੇ ਤੀਆਂ ਦੀ ਗੱਲਬਾਤ ਨਾ ਹੋਵੇ ਤਾਂ ਗੱਲ ਕਿਤੇ ਨਾ ਕਿਤੇ ਕੱਚੀ ਰਹਿ ਜਾਂਦੀ ਹੈ। ਅੱਜ ਮੈਂ ਜਿਸ ਸ਼ਖਸੀਅਤ ਨੂੰ ਆਪ ਸਭ ਦੇ ਰੂਬਰੂ ਕਰਨ ਜਾ ਰਿਹਾ, ਉਹਨਾਂ ਨੇ ਤੀਆਂ ਨੂੰ ਵੇਖਿਆ ਵੀ ਹੈ, ਤੀਆਂ ਨੂੰ ਹੰਢਾਇਆ ਵੀ ਹੈ ਔਰ ਅੱਜ ਤੀਆਂ ਦੇ ਫੈਸਟੀਵਲ ਵਿੱਚ ਵੀ ਜਾਂਦੇ ਵੀ ਨੇ। ਕਿਤੇ ਨਾ ਕਿਤੇ ਉਹਨਾਂ ਦੀ ਨਾਰਾਜ਼ਗੀ ਹੈ ਕਿ ਜਿਹੜੀਆਂ ਤੀਆਂ ਪਿੰਡ ਦੀ ਸੱਥ ਦੇ ਵਿੱਚ ਲੱਗਿਆ ਕਰਦੀਆਂ ਸਨ, ਦਰਖਤਾਂ ਦੀ ਸ਼ੋਭਾ ਬਣਿਆ ਕਰਦੀਆਂ ਸਨ, ਪੀਂਘਾਂ ਉਹਨਾਂ ਦਰਖਤਾਂ ਤੇ ਪਾਈਆਂ ਜਾਂਦੀਆਂ ਨੇ, ਉਹ ਤੀਆਂ ਅੱਜ ਕਿਤੇ ਨਾ ਕਿਤੇ ਕਲੱਬਾਂ ਦੇ ਵਿੱਚ ਮਨਾਈਆਂ ਜਾਂਦੀਆਂ ਨੇ। ਲੇਕਿਨ ਇਸ ਨਾਰਾਜ਼ਗੀ ਦਾ ਇਜ਼ਹਾਰ ਕਰਨ ਵਾਸਤੇ ਮੇਰੇ ਨਾਲ ਪੰਜਾਬੀ ਦੇ ਨਾਮਵਰ ਲੇਖਿਕਾ, ਜਿਨ੍ਹਾਂ ਦਾ ਨਾਮ ਸਾਹਿਤਿਕ ਦੁਨੀਆ ਦੇ ਵਿੱਚ ਬਾਇੱਜ਼ਤ ਲਿਆ ਜਾਂਦਾ ਹੈ, ਜਿਨ੍ਹਾਂ ਨੇ ਸਾਹਿਤ ਨੂੰ ਤਿੰਨ ਕਿਤਾਬਾਂ ਦਿੱਤੀਆਂ ਨੇ, ਉਹ ਹੈ ਮੈਡਮ ਸੁਰਿੰਦਰ ਕੌਰ ਬਾੜਾ ਜੀ। ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸੁਰਿੰਦਰ ਭੈਣ ਜੀ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਧੰਨਵਾਦ, ਸ਼ੁਕਰੀਆ। ਨਿਮਾਣੀ ਜਿਹੀ ਬਾੜਾ ਭੈਣ ਨੂੰ ਯਾਦ ਕੀਤਾ, ਮੇਰੀ ਖੁਸ਼ਨਸੀਬੀ ਆ।
ਨਹੀਂ ਨਹੀਂ, ਤੁਸੀਂ ਹਮੇਸ਼ਾ ਯਾਦ ਹੁੰਦੇ ਹੋ ਭੈਣ ਜੀ, ਉਹ ਤਾਂ ਫਿਰ ਕਈ ਵਾਰੀ ਉਲਝ ਹੀ ਜਾਈਦਾ। ਅੱਛਾ, ਸਵਾਲ ਮੇਰਾ ਇਹ ਆ ਭੈਣ ਜੀ ਕਿ ਅੱਜ ਤੀਆਂ, ਸਾਉਣ ਦਾ ਮਹੀਨਾ, ਤੀਆਂ ਦੇ ਨਾਲ ਗੱਲ ਕਰੀਏ ਤੇ ਗੱਲ ਕੱਚੀ ਹੁੰਦੀ ਹੈ। ਮੈਨੂੰ ਇਹ ਦੱਸੋ ਕਿ ਤੁਸੀਂ ਕਿਸ ਤਰ੍ਹਾਂ ਤੀਆਂ ਮਨਾਇਆ ਕਰਦੇ ਸੀ ਆਪਣੇ ਸਮੇਂ ਦੇ ਵਿੱਚ?
ਜਦੋਂ ਅਸੀਂ ਤੀਆਂ ਮਨਾਇਆ ਕਰਦੇ ਸੀ ਆਪਣੇ ਸਮੇਂ ਵਿੱਚ, ਪਰ ਮੈਂ ਉਹੀ ਸਮਾਂ ਅੱਜ ਵੀ ਕਰਦੀ ਹਾਂ, ਉਦਾਂ ਹੀ ਕਰਦੀ ਹੈਗੀ, ਉਦਾਂ ਹੀ ਕਰਦੀ ਹਾਂ।
ਅੱਛਾ ਜੀ।
2 ਕੁ ਸਾਲ ਪਹਿਲਾਂ ਮੈਂ ਹਰਿਆਣੇ ਵਿੱਚ ਤੀਆਂ ਕੀਤੀਆਂ ਔਰ ਉਹ ਉਸੇ ਉਸੇ ਤਰੀਕੇ ਦੇ ਨਾਲ ਫੁਲਕਾਰੀ ਤਾਣ ਕੇ ਉੱਥੇ ਸਾਨੂੰ ਲੈ ਕੇ ਗਏ ਤੇ ਅਸੀਂ ਇਹ ਗੱਲ ਕਹੀ ਕਿ ਆਉਂਦੀ ਕੁੜੀਏ ਜਾਂਦੀ ਕੁੜੀਏ, ਚੱਕ ਲਿਆ ਬਾਜ਼ਾਰ ਵਿੱਚੋਂ ਦਾਣੇ, ਨੀ ਕਾਲੀ ਕਾਲੀ ਤੇਰ ਪੁੱਟ ਲੈ, ਤੀਆਂ ਲੱਗੀਆਂ ਨੇ ਅੱਜ ਹਰਿਆਣੇ, ਨੀ ਕਾਲੀ ਕਾਲੀ ਤੇਰ ਪੁੱਟ ਲੈ।
ਜੀ।
ਤੇ ਜਿਹੜੀਆਂ ਅੱਜ ਕੱਲ੍ਹ ਕੁੜੀਆਂ ਤੀਆਂ ਮਨਾਉਂਦੀਆਂ ਨੇ, ਮੈਂ ਜਾਂਦੀ ਨਹੀਂ ਉਹਨਾਂ 'ਚ, ਨਾ ਮੈਂ ਪਸੰਦ ਕਰਦੀ ਹਾਂ।
ਜੀ। ਨਹੀਂ, ਕਿਉਂ ਨਹੀਂ ਜਾਂਦੇ?
ਹੁਣ ਜਿੱਥੇ ਜਿੱਥੇ
ਜਾਂਦੇ ਕਿਉਂ ਨਹੀਂ ਭੈਣ ਜੀ ਅੱਜ ਕੱਲ੍ਹ ਦੀਆਂ ਤੀਆਂ ਵਿੱਚ?
ਦੇਖੋ ਜੀ, ਮੈਂ ਉਹਨਾਂ ਨੂੰ ਤੀਆਂ ਨਹੀਂ ਕਹਿੰਦੀ, ਮੈਂ ਉਹਨਾਂ ਨੂੰ ਉਹਨਾਂ ਦਾ ਮੇਲ ਜੋਲ ਕਹਿੰਦੀ ਹਾਂ, ਉਹਨਾਂ ਦਾ ਮਨੋਰੰਜਨ ਕਹਿੰਦੀ ਹਾਂ ਔਰ ਉਹਨਾਂ ਦਾ ਡੀਜੇ ਤੇ ਡਾਂਸ ਕਹਿੰਦੀ ਹਾਂ।
ਜੀ। ਜੀ। ਹਾਂ,
ਮੈਂ ਉਹਨਾਂ ਨੂੰ ਇਹ ਚੀਜ਼ ਕਹਿੰਦੀ ਆ, ਪਰ ਉਹ ਜਦੋਂ ਮੈਂ ਕਹਿ ਕੇ ਹਟੀ ਹਾਂ ਵੀ ਤੀਆਂ ਲੱਗੀਆਂ ਨੇ ਅੱਜ ਹਰਿਆਣੇ, ਤਾਂ ਮੈਂ ਕਿਹੜੇ ਹੋਰ ਕਹਿਣ ਵੀ ਕਿਹੜੇ ਹੋਟਲ 'ਚ ਲੱਗੀਆਂ ਨੇ ਤੀਆਂ, ਉਹ ਮਨੋਰੰਜਨ ਨੇ, ਉਹ ਤੀਆਂ ਨਹੀਂ ਹੈਗੀਆਂ। ਉਹ ਉਹਨਾਂ ਦਾ ਆਪਸੀ ਮੇਲ ਜੋਲ ਆ ਤੇ ਹਾਸਾ ਠੱਠਾ ਮਖੌਲ ਆ ਉਹਨਾਂ ਦਾ।
ਕਿਆ
ਉਹ ਤੀਆਂ ਨਹੀਂ, ਮੈਂ ਨਹੀਂ ਤੀਆਂ ਸਮਝਦੀ ਉਹਨਾਂ ਨੂੰ।
ਜੀ। ਨਹੀਂ, ਫਿਰ ਤੁਸੀਂ ਆਪਣੇ ਜ਼ਮਾਨੇ ਦੇ ਵਿੱਚ ਜਿੱਦਾਂ ਤੁਸੀਂ ਕਹਿੰਦੇ ਹੋ ਫੁਲਕਾਰੀ ਤਾਣ ਕੇ ਲੈ ਕੇ ਜਾਂਦੇ ਆ, ਉਸ ਵੇਲੇ ਕਿਸ ਤਰ੍ਹਾਂ ਖੀਰ ਪੂਰੇ ਪਕਾਏ ਜਾਂਦੇ ਸੀਗੇ ਜਾਂ ਪੀਂਘਾਂ ਝੂਟੀਆਂ ਜਾਂਦੀਆਂ ਸੀ, ਕਦੇ ਉਹ ਨਜ਼ਾਰਾ ਅੱਜ ਵੀ ਅੱਖਾਂ ਦੇ ਸਾਹਮਣੇ ਆਇਆ ਭੈਣ ਜੀ?
ਹਾਂਜੀ, ਮੈਂ ਹਰਿਆਣੇ 'ਚ ਕਰਿਆ ਸੀ ਜੀ, ਉੱਥੇ ਪੀਂਘਾਂ ਵੀ ਪਾਈਆਂ ਨੇ।
ਜੀ।
ਇੱਥੇ ਵੀ ਅਸੀਂ ਕਈ ਵਾਰ ਜੇ ਸਾਡੇ ਕੋਲ ਦਰਖਤ ਮਿਲ ਜਾਵੇ ਤਾਂ ਅਸੀਂ ਪੀਂਘ ਵੀ ਪਾਉਂਦੇ ਹਾਂ।
ਜੀ।
ਅਸੀਂ ਪੀਂਘ ਵੀ ਪਾਉਂਦੇ ਹਾਂ ਤੇ ਘਰੋਂ ਗੁਲਗੁਲੇ ਵੀ ਲਿਆਉਂਦੀਆਂ ਨੇ ਤੇ ਉੱਥੇ ਜੇ ਸਰਪੰਚ ਕਰਵਾਉਂਦਾ ਪਿੰਡ ਦੇ ਵਿੱਚ ਤੀਆਂ, ਜ਼ਿਆਦਾ ਮੈਂ ਪਿੰਡਾਂ 'ਚ ਕਰਵਾਉਂਦੀ ਹਾਂ। ਸਰਪੰਚ ਸਾਨੂੰ ਉਹ ਖੀਰ ਪੂੜੇ ਵੀ ਕਈ ਵਾਰ ਕਰ ਦਿੰਦੇ, ਕਈ ਵਾਰ ਲੰਗਰ ਕਰਦੇ ਨੇ।
ਅੱਛਾ, ਅੱਜ ਦੀਆਂ ਜਿਹੜੀਆਂ ਤੀਆਂ ਨੇ, ਉਹ ਤੀਆਂ ਜਿਹੜੀਆਂ ਨੇ ਉਹ ਸਿਰਫ ਤਾਂ ਸਿਰਫ ਹੋਟਲਾਂ ਦੀ, ਕਲੱਬਾਂ ਦੀ ਸ਼ੋਭਾ ਬਣ ਕੇ ਰਹਿ ਗਈਆਂ ਨੇ। ਕਿੰਨੀ ਕੁ ਨਾਰਾਜ਼ਗੀ ਔਰ ਕਿੰਨਾ ਕੁ ਦੁੱਖ ਹੁੰਦਾ ਤੁਹਾਨੂੰ?
ਜੀ ਬਿਲਕੁਲ ਵੀਰ ਜੀ, ਇਹ ਦੁੱਖ ਹੁੰਦਾ ਹੈ ਕਿ ਸਾਡੇ ਪੰਜਾਬ ਦਾ ਜਿਹੜਾ ਵਿਰਸਾ ਗਾ ਇਹ ਬਹੁਤ ਅਮੀਰ ਆ।
ਜੀ।
ਇਹ ਮੇਰੀ ਜਿਹੜੀ ਮੇਰੀ ਹੁਣ ਤੀਜੀ ਕਿਤਾਬ ਆਈ ਆ, ਮੇਰੀ ਕਿਤਾਬ ਦਾ ਨਾਂ ਆ ਇਹ ਰੰਗ ਵਿਰਸੇ ਦੇ।
ਹੂੰ।
ਮੈਂ ਅੱਜ ਤੋਂ 80 ਸਾਲ 100 ਸਾਲ ਪੁਰਾਣੇ ਵਿਰਸੇ ਦਾ ਜ਼ਿਕਰ ਕੀਤਾ ਮੇਰੀ ਕਿਤਾਬ ਦੇ ਵਿੱਚ। ਇਹਦੇ ਵਿੱਚ ਲਹਿੰਦੇ ਪੰਜਾਬ ਦਾ ਮੈਂ ਆਪਣੀ ਬੀਜੀ ਤੋਂ, ਆਪਣੀ ਨਾਨੀ ਤੋਂ ਸਾਰਾ ਸਿੱਖਿਆ।
ਜੀ।
ਫਿਰ ਜਿਹੜੇ ਇੱਧਰਲੇ ਪੰਜਾਬ ਦਾ ਮੈਂ 80 ਸਾਲ ਦੀਆਂ ਬਜ਼ੁਰਗਾਂ ਕੋਲੇ ਮੇਰੀ 4 ਸਾਲ ਦੀ ਮਿਹਨਤ ਆ ਉਸ ਕਿਤਾਬ ਤੇ।
ਜੀ। ਜੀ।
ਤੇ ਉਹ 'ਚ ਮੈਂ ਬਿਲਕੁਲ ਪਿਓਰ ਵਿਰਸਾ ਪੇਸ਼ ਕੀਤਾ ਗਾ। ਉਹਦੇ ਵਿੱਚ ਮੈਂ ਜਿਹੜਾ 80 ਸਾਲ 100 ਸਾਲ ਪੁਰਾਣਾ ਸੀਗਾ ਉਹ ਚੀਜ਼ਾਂ ਪੇਸ਼ ਕੀਤੀਆਂ ਨੇ।
ਜੀ।
ਉਦੋਂ ਫੁਲਕਾਰੀਆਂ ਲੈ ਕੇ ਆਉਂਦੀਆਂ ਸੀਗੀਆਂ, ਉਦੋਂ ਜਿਹੜੀ ਜਿਹੜੀ ਮੈਂ ਬੋਲੀਆਂ ਪਾਉਂਦੀ ਹਾਂ, ਮੈਂ ਸਾਰੀਆਂ ਮੇਰੀਆਂ ਆਪਣੀਆਂ ਰਾਈਟ ਕਰੀਆਂ ਬੋਲੀਆਂ ਹੁੰਦੀਆਂ, ਆਪਣੀਆਂ ਲਿਖੀਆਂ ਹੁੰਦੀਆਂ ਬੋਲੀਆਂ ਵੀਰੇ।
ਕਿਆ ਬਾਤ ਹੈ! ਕਿ ਕੋਈ ਬੋਲੀ ਸੁਣਾਓ ਭੈਣ ਜੀ, ਸੁਰਿੰਦਰ ਜੀ, ਕੋਈ ਬੋਲੀ ਸੁਣਾਓ ਸਾਨੂੰ।
ਮੈਂ ਹਾਂਜੀ, ਸਾਉਣ ਦਾ ਮਹੀਨਾ ਹੋਵੇ, ਜੇ ਸਾਵਣ ਦੇ ਮਹੀਨੇ ਦੀ ਬੋਲੀ ਨਾ ਹੋਵੇ ਤਾਂ ਫਿਰ ਗੱਲ ਨਹੀਂ ਬਣਦੀ, ਜੇ ਸਾਵਣ ਦਾ ਜ਼ਿਕਰ ਨਾ ਹੋਵੇ।
ਜੀ। ਬਿਲਕੁਲ।
ਸਾਉਣ ਮਹੀਨੇ ਪਈਆਂ ਕਣੀਆਂ, ਸਾਉਣ ਮਹੀਨੇ ਪਈਆਂ ਕਣੀਆਂ, ਧਰਤੀ ਭਿੱਜ ਗਈ ਸਾਰੀ, ਵੀ ਵਿੱਚ ਅਸਮਾਨੀ ਪੀਂਘ ਪੈ ਗਈ, ਅਸਮਾਨੀ ਪੀਂਘ ਪੈ ਗਈ, ਲੱਗਦੀ ਬੜੀ ਪਿਆਰੀ, ਨੱਚ ਲੈ ਬਚਨ ਕੁਰੇ, ਧਰਤੀ ਪੱਟ ਦੇ ਸਾਰੀ, ਨੱਚ ਲੈ ਬਚਨ ਕੁਰੇ, ਧਰਤੀ ਪੱਟ ਦੇ ਸਾਰੀ, ਨੱਚ ਲੈ ਬਚਨ ਕੁਰੇ।
ਬੱਲੇ! ਅੱਛਾ ਬਾੜਾ ਭੈਣ ਜੀ, ਬਹੁਤ ਸੋਹਣੀ ਬੋਲੀ ਤੁਸੀਂ ਪਾਈ ਹੈ, ਲੇਕਿਨ ਅੱਜ ਜਿਹੜੇ ਚਰਖੇ ਹੈ ਉਹ ਸਿਰਫ ਸਟੇਜਾਂ ਦੀ ਸ਼ੋਭਾ ਬਣ ਕੇ ਰਹਿ ਗਏ ਨੇ। ਚਰਖੇ ਜਿਹੜੇ ਨੇ, ਕਦੇ ਚਰਖੇ ਕੱਤਦੀਆਂ ਹੁੰਦੀਆਂ ਸੀ ਕੁੜੀਆਂ ਸੱਥਾਂ ਵਿੱਚ ਬੈਠ ਕੇ, ਲੇਕਿਨ ਚਰਖਾ ਰੱਖਿਆ ਜ਼ਰੂਰ ਜਾਂਦਾ ਹੈ। ਕਿੰਨੀਆਂ ਕੁ ਭੈਣਾਂ ਨੂੰ ਚਰਖਾ ਕੱਤਣਾ ਆਉਂਦਾ ਭੈਣ ਜੀ?
ਜੀ, ਅਸੀਂ ਇੱਕ ਨਵੰਬਰ ਵਿੱਚ ਮੋਗੇ ਵਿਰਾਸਤੀ ਮੇਲਾ ਲਾਇਆ ਵੀਰ ਜੀ।
ਜੀ।
ਉਹ 4 ਦਿਨ ਮੇਲਾ ਲਾਇਆ ਸੀ, ਜਿਹਦੀ ਰਹਿਨਮਾਈ ਸਾਡੇ DSP ਭਾਜੀ ਬਲਜਿੰਦਰ ਸਿੰਘ ਉਹ ਕਰ ਰਹੇ ਸੀ ਤੇ ਸਾਡੀ ਬੀਬਾ ਜੀ ਨੇ ਬੇਅੰਤ ਕੌਰ ਗਿੱਲ, ਤੇ ਮੈਂ ਚਲੋ ਮੈਂ ਵੀ ਸਰਪ੍ਰਸਤੀ ਉਹਨਾਂ ਦੇ ਨਾਲ।
ਜੀ।
ਤੇ ਉੱਥੇ ਅਸੀਂ ਸਾਰਾ ਹੀ ਜਿੰਨੇ ਪੰਜਾਬ ਦੇ ਵਿਰਸੇ ਦੀਆਂ ਚੀਜ਼ਾਂ ਉਹ ਰੱਖੀਆਂ। ਉੱਥੇ ਮੈਂ ਚਰਖਾ ਕੱਤ ਕੇ ਦਿਖਾਇਆ ਗਾ ਉਹਨਾਂ ਨੂੰ। ਉੱਥੇ ਆਲੇ ਦੁਆਲੇ ਨੌਜਵਾਨ ਮੁੰਡੇ ਕੁੜੀਆਂ ਕਾਫੀ ਸੀ ਖੜੇ ਹੋਏ, ਤੇ ਉਹ DSP ਭਾਜੀ ਮੈਨੂੰ ਕਹਿਣ ਲੱਗ ਗਏ, ਕਹਿੰਦੇ ਬਾੜਾ ਭੈਣ ਜੀ ਅੱਜ ਤਾਂ ਆਉਂਦਾ ਹੀ ਨਹੀਂ ਕਿਸੇ ਨੂੰ ਕੱਤਣਾ।
ਜੀ।
ਮੈਂ ਕਿਹਾ ਵੀ ਮੈਂ ਬਹੁਤ ਗਲੋਟੇ ਲਾਹੇ ਨੇ, ਮੈਂ ਆਪਣੀ ਨਾਨੀ ਕੋਲ ਉੱਠਦੇ ਸੀ ਤੇ ਮੈਂ ਬਹਿ ਜਾਂਦੀ ਸੀ ਚਰਖੇ ਤੇ, ਤੇ ਮੈਂ ਉਹਨਾਂ ਨੂੰ ਉਹਦੇ ਸਾਹਮਣੇ ਉਹਨਾਂ ਦੇ ਇੰਨਾ ਚਰਖਾ ਚਲਾਇਆ।
ਬਿਲਕੁਲ।
ਉੱਥੇ ਮੁੰਡੇ ਕੁੜੀਆਂ ITI ਵਿੱਚ ਪ੍ਰੋਗਰਾਮ ਸੀ, ਬਹੁਤ ਮੁੰਡੇ ਵੀ ਸੀ, ਕੁੜੀਆਂ ਵੀ ਸੀ, ਉਹਨਾਂ ਨੇ ਤਾੜੀਆਂ ਮਾਰ ਮਾਰ ਕੇ ਆਈ ਕੀਤੀ ਵਜਾਤੀ ਦੇਖ ਕੇ।
ਨਹੀਂ, ਬਹੁਤ।
ਤੇ ਅਸੀਂ ਬੱਚਿਆਂ ਨੂੰ, ਮੈਂ ਕੁੜੀਆਂ ਨੂੰ ਕਿਹਾ ਆਓ, ਮੈਂ ਦੋ ਤਿੰਨ ਕੁੜੀਆਂ ਨੂੰ ਮੈਂ ਦੱਸਿਆ ਵੀ ਏਦਾਂ ਚਲਾਉਣਾ ਪੁੱਤਰਾ। ਵਾਕਈ ਅੱਜ ਨਹੀਂ ਆਉਂਦਾ ਕਿਸੇ ਨੂੰ ਚਰਖਾ ਕੱਤਣਾ।
ਅੱਛਾ ਸੁਰਿੰਦਰ ਭੈਣ ਜੀ, ਹੁਣ ਜਿਹੜੇ ਵੀ ਪ੍ਰੋਗਰਾਮਾਂ 'ਚ ਤੁਸੀਂ ਜਾਂਦੇ ਹੋ, ਕੀ ਉਹ ਪ੍ਰੋਗਰਾਮ ਤੁਹਾਡੇ ਮੁਤਾਬਕ ਹੁੰਦੇ ਨੇ ਜਾਂ ਫਿਰ ਤੁਸੀਂ ਸਿਰਫ ਇੱਕ ਕੰਪਰੋਮਾਈਜ਼ ਕਰਦੇ ਹੋ?
ਮੈਂ ਕੰਪਰੋਮਾਈਜ਼ ਬਿਲਕੁਲ ਨਹੀਂ ਕਰਦੀ ਵੀਰ ਜੀ, ਕਿਉਂਕਿ ਮੈਂ ਇੱਕ ਪਿਓਰ ਪੰਜਾਬਣ ਹਾਂ।
ਜੀ ਜੀ ਬਿਲਕੁਲ।
ਮੈਂ ਪਿਓਰ ਪੰਜਾਬਣ ਹਾਂ। ਮੈਂ ਪੰਜਾਬੀ ਸੱਭਿਆਚਾਰ ਨਾਰੀ ਵਿਰਸਾ ਮੰਚ ਪੰਜਾਬ ਦੀ ਪ੍ਰਧਾਨ ਹਾਂ।
ਜੀ,
ਮੈਂ ਆਲ ਪੰਜਾਬ 'ਚ ਵਿਰਸੇ ਨੂੰ ਲੈ ਕੇ ਘੁੰਮਦੀ ਹਾਂ, ਵਿਰਸੇ ਨੂੰ ਲੋਕਾਂ ਦੀਆਂ ਰੂਹਾਂ ਤੱਕ, ਜੂਹਾਂ ਤੱਕ, ਬਰੂਹਾਂ ਤੱਕ ਪਹੁੰਚਾਉਂਦੀ ਹਾਂ ਮੈਂ।
ਕਿਆ ਬਾਤ ਹੈ।
ਔਰ ਇਹ ਮੇਰਾ ਸ਼ੌਕ ਨਹੀਂ ਹੈ ਵੀਰ ਜੀ, ਇਹ ਮੇਰਾ ਜਨੂੰਨ ਆ ਵੀਰ ਜੀ।
ਆਹ ਹਾ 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 ਹਾ, ਕਿਆ ਬਾਤ ਹੈ,
ਤੇ ਇਹ ਮੈਂ ਆਖਰੀ ਸਾਹ ਤੱਕ ਕਰਦੀ ਰਹੂੰਗੀ, ਕਿਉਂਕਿ ਮੈਂ ਕਹਿੰਦੀ ਹੁੰਦੀ ਹਾਂ ਕਿ ਨੱਡੀਆਂ ਪੰਜਾਬ ਦੀਆਂ ਆਈਆਂ ਜਦੋਂ ਤੀਆਂ ਵਿੱਚ, ਨੱਡੀਆਂ ਪੰਜਾਬ ਦੀਆਂ ਆਈਆਂ ਜਦੋਂ ਤੀਆਂ ਵਿੱਚ, ਆਉਂਦੀਆਂ ਨੇ ਤਾਕ ਜਮਾਈ ਹਾਣੀਆਂ ਵੇ, ਘੱਟ ਮੈਂ ਵੀ ਨਾ ਕਿਸੇ ਤੋਂ, ਘੱਟ ਮੈਂ ਵੀ ਨਾ ਕਿਸੇ ਤੋਂ, ਪਾ ਕੇ ਘੱਗਰਾ ਜਾਂ ਗਿੱਧੇ ਵਿੱਚ ਆਈ ਹਾਣੀਆਂ ਵੇ, ਅੱਗ ਪਾਣੀਆਂ ਨੂੰ ਵੇਖੀ ਕਿੱਦਾਂ ਲਾਈ ਹਾਣੀਆਂ ਵੇ, ਅੱਗ ਪਾਣੀਆਂ ਨੂੰ ਵੇਖੀ ਕਿੱਦਾਂ ਲਾਈ ਹਾਣੀਆਂ।
ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਬਾਤ ਹੈ ਬਾੜਾ ਭੈਣ ਜੀ। ਵਾਕਈ ਵਾਕਈ ਤੁਹਾਡੀ ਆਵਾਜ਼, ਤੁਹਾਡਾ ਸਟਾਈਲ ਉਹ ਮੈਂ ਦੇਖ ਨਹੀਂ ਪਾ ਰਿਹਾ ਪਰ ਮਹਿਸੂਸ ਕਰ ਰਿਹਾ ਭੈਣ ਜੀ ਮੈਂ।
ਇਹ ਨਰਿੰਦਰ ਬੀਬਾ ਜੀ ਨੂੰ ਮੈਂ ਭੂਆ ਜੀ ਕਹਿੰਦੀ ਸੀ, ਮੈਂ ਸਾਰੇ ਉਹਨਾਂ ਦਾ ਆਸ਼ੀਰਵਾਦ ਆ ਮੈਨੂੰ।
ਕਿਆ ਬਾਤ ਹੈ, ਕਿਆ ਬਾਤ ਹੈ।
ਉਹ ਮੈਨੂੰ ਕਹਿੰਦੇ ਹੁੰਦੇ ਸੀ, ਸੁਰਿੰਦਰ ਤੇਰੇ ਗਲੇ 'ਚ ਨਰਿੰਦਰ ਬੀਬਾ। ਮੈਂ ਕਹਿੰਦੀ ਸੀ ਨਹੀਂ ਭੂਆ ਜੀ, ਤੁਹਾਡੇ ਚਰਨਾਂ ਦੀ ਧੂੜ ਆ ਮੈਂ।
ਬਿਲਕੁਲ, ਨਰਿੰਦਰ ਬੀਬਾ ਜੀ ਦਾ ਨਾਮ ਬੜੇ ਸਤਿਕਾਰ ਨਾਲ ਲਿਆ ਜਾਂਦਾ ਹੈ ਔਰ ਅੱਜ ਵੀ ਅਸੀਂ ਉਹਨਾਂ ਦੇ ਗੀਤ ਸੁਣਦੇ ਹਾਂ, ਮਜ਼ਾ ਆ ਜਾਂਦਾ।
ਨਹੀਂ ਇੱਥੇ ਪਹੁੰਚ ਸਕਦੀ।
ਸੁਰਿੰਦਰ ਭੈਣ ਜੀ, ਮੇਰਾ ਅਗਲਾ ਪ੍ਰਸ਼ਨ ਹੈ ਕਿ ਤੁਸੀਂ ਵਿਰਸੇ ਦੇ ਉੱਪਰ ਹੀ ਕਿਤਾਬਾਂ ਲਿਖੀਆਂ ਨੇ ਜਾਂ ਪੰਜਾਬੀ ਸਾਹਿਤ ਦੇ ਉੱਪਰ ਲਿਖੀਆਂ ਨੇ?
ਨਹੀਂ ਵੀਰ ਜੀ, ਮੈਂ ਇੱਕ ਸੂਫੀ ਸ਼ਾਇਰ ਹਾਂ, ਮੈਂ ਇਬਾਦਤ ਵਿੱਚ ਹਾਂ।
ਆ ਹਾ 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 ਹਾ।
रूह की फकीर हूं मैं, अपना अंदाज औरों से जुदा रखती हूँ। ਮੈਂ ਬਹੁਤ ਲੋਕਾਂ ਤੋਂ ਅਲੱਗ ਹਾਂ, ਲੇਖਕਾਂ ਵਿੱਚੋਂ ਵੀ ਅਲੱਗ ਹਾਂ।
ਅੱਛਾ,
रूह की फकीर हूं मैं, अपना अंदाज औरों से जुदा रखती हूँ।
ਕਿਆ ਬਾਤ।
लोग मंदिर मस्जिद में जाते हैं, लोग मंदिर मस्जिद में जाते हैं, सुरेंद्र मैं अपने दिल में खुदा रखती हूँ, सुरेंद्र मैं अपने दिल में खुदा रखती हूँ।
ਕਿਆ ਬਾਤ ਹੈ,
ਮੈਂ ਕਲਾਮ ਲਿਖਦੀ ਹਾਂ, ਮੈਂ ਸੱਭਿਆਚਾਰ ਗੀਤ ਲਿਖਦੀ ਹਾਂ।
ਬਹੁਤ ਖੂਬ।
ਤੇ ਹੁਣ ਇੱਕ ਖੁਸ਼ੀ ਤੁਹਾਨੂੰ ਮੈਂ ਦੱਸਣਾ ਚਾਹੂੰਗੀ ਕਿ ਮੇਰਾ ਇੱਕ ਕਲਾਮ, ਹਾਏ ਇਸ਼ਕ ਤੇਰੇ ਦੀਆਂ, ਹਾਏ ਇਸ਼ਕ ਤੇਰੇ ਦੀਆਂ ਪੋਣੀਆਂ ਕੱਟੂੰਗੀ ਸਾਰੀ ਰਾਤ ਵੇ, ਮੈਂ ਰਹੂੰ ਹੰਗਾਰੇ ਹਾਏ ਵੇ ਰਹੂੰ ਹੰਗਾਰੇ ਭਰਦੀ, ਮੁੱਕਣ ਨਾ ਦੇਵੀਂ ਬਾਤ ਵੇ, ਮੁੱਕਣ ਨਾ ਦੇਵੀਂ ਬਾਤ ਵੇ।
ਕਿਆ ਬਾਤ ਹੈ ਸੁਰਿੰਦਰ ਭੈਣ ਜੀ, ਫਿਰ ਤੁਸੀਂ ਆਪ ਵੀ ਤੀਆਂ ਲਾਉਂਦੇ ਹੋ?
ਇਹ ਰਿਕਾਰਡ ਮੈਂ ਆਪ ਲਾਉਂਦੀ ਹਾਂ ਜੀ ਤੀਆਂ।
ਕਦੋਂ ਲਗਾ ਰਹੇ ਹੋ ਤੀਆਂ?
ਮੈਂ ਹੁਣ ਸਾਨੂੰ ਜਗ੍ਹਾ ਨਹੀਂ ਮਿਲ ਰਹੀ, ਬਾਕੀ ਸਾਡਾ ਸਾਰਾ ਰਣਨੀਤੀ ਬਣੀ ਪਈ ਆ, ਅਸੀਂ ਕਰ ਰਹੇ ਹਾਂ। ਤੀਆਂ ਵਿੱਚ ਪੈਂਦੀ ਆ ਧਮਾਲ ਵੇਖ ਲੈ,
ਆਹ ਤੀਆਂ ਵਿੱਚ ਪੈਂਦੀ ਹੈ ਧਮਾਲ ਵੇਖ ਲੈ।
ਧਮਾਲ ਵੇਖ ਲੈ। ਹਾਂਜੀ, ਇਹ ਸਾਨੂੰ ਜਗ੍ਹਾ ਸੈੱਟ ਕਰ ਰਹੇ ਹਾਂ ਅਸੀਂ, ਜਿੱਥੇ ਸਾਨੂੰ ਜਗ੍ਹਾ ਮਿਲ ਗਈ ਤਾਂ ਅਸੀਂ ਬਹੁਤ ਵੱਡਾ ਪ੍ਰੋਗਰਾਮ ਕਰ ਰਹੇ ਹਾਂ।
ਬਹੁਤ ਖੂਬ,
ਮੈਂ ਚਾਹੂੰਗੀ ਕਿ ਮੇਰਾ ਵੀਰ ਸਹੋਤਾ, ਕਿਉਂਕਿ ਸਹੋਤਾ ਕਿ ਮੇਰੇ ਨਾਨਕੇ ਸਹੋਤੇ ਨੇ, ਤੁਸੀਂ ਮੇਰੇ ਵਾਕਿਆ ਹੀ ਵੀਰ ਹੋ।
ਕਿਆ ਬਾਤ ਹੈ। ਨਹੀਂ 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 ਭੈਣ ਜੀ, ਮੈਂ ਤਾਂ ਤੁਹਾਡੀ ਬੜੀ ਇੱਜ਼ਤ, ਤੁਹਾਡੀ ਇੱਕ ਕਿਤਾਬ ਵੀ ਜਿਹੜੀ ਤੁਸੀਂ ਮੈਨੂੰ ਦਿੱਤੀ ਸੀਗੀ ਉਹ ਮੈਂ ਸਾਰੀ ਪੜ੍ਹੀ ਹੈ, ਬਹੁਤ ਅੱਛਾ ਲੱਗਾ।
ਹਾਂਜੀ, ਉਹ ਮੇਰੀ ਦੂਜੀ ਕਿਤਾਬ ਸੀਗੀ ਜੀ।
ਅਸੀਂ
ਮੇਰੀ ਪਹਿਲੀ ਕਿਤਾਬ ਸੀ ਹਾਲ ਦਾ ਮਹਿਰਮ ਤੋਂ, ਮੇਰੀ ਦੂਜੀ ਕਿਤਾਬ ਸੀ ਤੇਰੇ ਬਿਨ ਖੁਦਾ ਦੀ, ਹਾਂਜੀ।
ਜੀ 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 ਤੇਰੇ ਬਿਨ।
ਤੇ ਤੀਜੀ ਕਿਤਾਬ ਮੇਰੀ ਚੌਥੀ ਕਿਤਾਬ ਵੀ ਤਿਆਰ ਆ ਹੁਣ, ਸੂਫੀ ਕਲਾਮਾਂ ਦੀ ਤੇ ਸੱਭਿਆਚਾਰ ਗੀਤਾਂ ਦੀ।
ਨਹੀਂ, ਅਸੀਂ ਚਾਹਾਂਗੇ ਜਦੋਂ ਤੁਸੀਂ ਸਭ ਆਪਣੇ ਤੀਆਂ ਲਗਾਈਆਂ ਤੇ ਸਾਨੂੰ ਜ਼ਰੂਰ ਯਾਦ ਕਰਿਓ, ਅਸੀਂ ਸ਼ੂਟ ਕਰਾਂਗੇ।
ਤੇ ਮੈਂ ਬਿਲਕੁਲ ਸੱਦੂੰਗੀ ਆ, ਮੈਂ ਸੇਵ ਕਰੂੰਗੀ ਤੁਹਾਨੂੰ ਤੁਹਾਡਾ ਨੰਬਰ। ਹੁਣ ਮੈਂ ਇੱਕ ਤੁਹਾਨੂੰ ਹੋਰ ਖੁਸ਼ੀ ਦੱਸਣਾ ਚਾਹੁੰਦੀ ਹੈਗੀ, ਮੈਂ ਮਾਝੇ 'ਚ ਜੰਮੀ ਹੋਈ ਹਾਂ, ਮੇਰਾ ਪਾਲਣ ਪੋਸ਼ਣ ਸਰਹੰਦ ਹੋਇਆ।
ਅੱਛਾ ਜੀ,
ਤੇ ਹਾਂਜੀ, ਮੈਂ ਮਾਝੇ ਦੀ ਮਝੈਲਣ ਆ। ਮਾਝੇ ਦੇ ਲੋਕਾਂ ਵਿੱਚ ਰੜਕ ਵੀ ਹੁੰਦੀ ਆ, ਦੜਕ ਵੀ ਹੁੰਦੀ ਆ, ਬੜਕ ਵੀ ਹੁੰਦੀ ਆ ਤੇ ਖੜਕ ਵੀ ਹੁੰਦੀ ਆ।
ਕਿਆ ਬਾਤ ਹੈ, ਕਿਆ ਬਾਤ ਹੈ।
ਤੇ ਉਹ ਤੁਸੀਂ ਦੇਖ ਹੀ ਲਿਆ ਹੋਣਾ ਵੀ ਤੁਹਾਡੀ ਭੈਣ 'ਚ ਹੈਗੀ ਆ ਬਾਖੂਬੀ।
ਨਹੀਂ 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 ਨਹੀਂ, ਸਾਨੂੰ ਪ੍ਰਾਊਡ ਹੈ, ਸਾਨੂੰ ਪ੍ਰਾਊਡ ਹੈ ਬਾੜਾ ਭੈਣ ਜੀ ਤੁਹਾਨੂੰ, ਤੁਸੀਂ ਸਾਡੇ ਨਾਲ ਗੱਲਬਾਤ ਕੀਤੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਭਵਿੱਖ ਦੇ ਵਿੱਚ ਭੈਣ ਜੀ ਮਿਲਾਂਗੇ ਜ਼ਰੂਰ ਆਪਾਂ।
ਹਾਂਜੀ, ਇੱਕ ਗੱਲ ਕਰਨੀ ਚਾਹੂੰਗੀ, ਬਸ ਇੱਕ ਮਿੰਟ ਰਹਿ ਗਿਆ ਮੇਰੇ ਕੋਲੇ।
ਜੀ।
ਮੈਂ ਤੁਹਾਨੂੰ ਦੱਸਿਆ ਮੈਂ ਸੂਫੀ ਕਲਾਮ ਕਰ ਇਹ ਮਨਜਿੰਦਰ, ਉਸਤਾਦ ਮਨਜਿੰਦਰ ਤਨੇਜਾ ਵੀਰ ਜੀ, ਉਹ ਮੈਨੂੰ ਆਰਮੀ ਵਿੱਚ ਨੇ, ਮੈਨੂੰ ਵੱਡੀ ਭੈਣ ਕਹਿ ਕੇ ਮੱਥਾ ਟੇਕਦੇ ਨੇ। ਉਹ ਮੇਰੇ ਇੱਕ ਸੱਭਿਆਚਾਰ ਗੀਤ ਤੇ ਇੱਕ ਮੇਰਾ ਕਲਾਮ ਰਿਕਾਰਡ ਕਰਦੇ ਨੇ। ਮੈਂ ਉਹਨਾਂ ਨੂੰ ਕਿਹਾ ਸੀ, ਵੀਰ ਜੀ ਮੈਂ ਕੋਈ ਗਾਇਕ ਨਹੀਂ, ਨਾ ਮੈਂ ਸਟੇਜਾਂ ਤੇ ਗਾਉਂਦੀ ਹਾਂ, ਮੈਂ ਆਪਣਾ ਲਿਖਿਆ ਆਪ ਗਾਉਂਦੀ ਹਾਂ। ਉਹ ਕਹਿੰਦੇ ਸਾਡੇ ਮਿਊਜ਼ਿਕ ਨੂੰ ਤੁਹਾਡੀ ਆਵਾਜ਼ ਦੀ ਲੋੜ ਆ। ਉਹ ਮੇਰੀ ਆਵਾਜ਼ ਬਹੁਤ ਪਸੰਦ ਕਰਦੇ ਨੇ।
ਅੱਛਾ,
ਹਾਂਜੀ, ਉਹ ਮੇਰੀ ਮਿਊਜ਼ਿਕ ਬਣ ਗਿਆ ਉਹਦਾ, ਮੇਰੀ ਰਿਆਜ਼ ਵੀ ਹੋ ਗਿਆ ਸਾਰੇ ਹੀ ਉਹਦੇ ਉਹ ਮਿਊਜ਼ਿਕ ਤੇ ਡੰਮੀ ਤੇ ਜਿਹੜਾ ਮੇਰਾ ਸੱਭਿਆਚਾਰ ਗੀਤ ਆ ਉਹ ਮੇਰੇ ਤੇ ਹੀ ਆ। ਤੁਸੀਂ ਇੱਕ ਅੰਤਰਾ ਸਥਾਈ ਸੁਣਾ ਕੇ ਸੁਣਾਉਂਗੀ ਤੁਹਾਨੂੰ, ਫਿਰ ਮੈਂ ਵਿਸ਼ਰਾਮ ਕਰਾਂਗੀ।
ਬਹੁਤ ਖੂਬ ਜੀ।
ਇੱਕ ਮਾਝੇ ਦੀ ਉਹ ਜੱਟੀ, ਦੂਜੀ ਅਣਖਾਂ ਦੀ ਪੱਟੀ, ਇੱਕ ਮਾਝੇ ਦੀ ਉਹ ਜੱਟੀ, ਦੂਜੀ ਅਣਖਾਂ ਦੀ ਪੱਟੀ, ਤੀਜਾ ਨਖਰਾ ਵੇਖ ਲੈ, ਤੀਜਾ ਨਖਰਾ ਵੇਖ ਲੈ ਉਸ ਮਜਾਜਣ ਦਾ।
ਹੂੰ
ਵੇ ਦੱਸ ਰੱਬ ਤੋਂ ਹੋਰ ਕੀ ਮੰਗਣਾ ਜੇ ਮਿਲ ਜੇ ਪਿਆਰ ਪੰਜਾਬਣ ਦਾ।
ਓ ਹੋ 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 ਹੋ,
ਹਾਏ ਰੱਬ ਤੋਂ ਹੋਰ ਕੀ ਮੰਗਣਾ ਜੇ ਮਿਲ ਜੇ ਸਾਥ ਪੰਜਾਬਣ ਦਾ। ਇੱਕ ਮਾਝੇ ਦੀ ਉਹ ਜੱਟੀ, ਦੂਜੀ ਅਣਖਾਂ ਦੀ ਪੱਟੀ।
ਬਹੁਤ ਖੂਬ, ਬਹੁਤ ਖੂਬ, ਬਹੁਤ ਖੂਬ ਭੈਣ ਜੀ, ਸੁਰਿੰਦਰ ਭੈਣ ਜੀ, ਬਹੁਤ ਚੰਗਾ ਲੱਗਾ।
ਆਸ਼ੀਰਵਾਦ ਦਿਓ ਵੀ ਗਾਣੇ ਚੱਲ ਜਾਣ।
ਨਹੀਂ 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 ਨਹੀਂ, ਤੁਹਾਡੇ ਤੇ ਬੜੀ ਕਿਰਪਾ ਹੈ ਅਕਾਲ ਪੁਰਖ ਦੀ, ਪਰਵਾਹ ਨਾ ਕਰੋ ਤੁਸੀਂ। ਚੰਗਾ ਲੱਗਾ ਅੱਜ ਕਾਫੀ ਸਾਲਾਂ ਬਾਅਦ ਭੈਣ ਜੀ ਤੁਹਾਡੀ ਆਵਾਜ਼ ਸੁਣ ਕੇ ਮਜ਼ਾ ਆ ਗਿਆ ਹੈ ਔਰ ਭਵਿੱਖ ਦੇ ਵਿੱਚ ਵੀ ਜੁੜੇ ਰਹਾਂਗੇ। Thank you very much, ਸ਼ੁਕਰੀਆ।
ਸ਼ੁਕਰੀਆ, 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 ਧੰਨਵਾਦ ਵੀਰ ਜੀ, ਬਹੁਤ ਮਾਣ ਮਹਿਸੂਸ ਹੋਇਆ ਵੀਰ ਨਾਲ ਗੱਲ ਕਰਕੇ।
Thank you, thank you, thank you, thank you.